ਸਿੱਖ ਪੰਥ ਦੇ ਮਹਾਨ ਵਿਦਵਾਨ ਅਤੇ ਮਰਹੂਮ ਲੇਖਕ ਡਾਕਟਰ ਸਰੂਪ ਸਿੰਘ ਅਲੱਗ ਵੱਲੋਂ ਲਿਖੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਜੀਵਨੀ ਤੇ ਆਧਾਰਿਤ ਪੁਸਤਕ 'ਗੁਰੂ ਤੇਗ ਬਹਾਦਰ ਦਿ ਚੈਂਪੀਅਨ ਆਫ ਹਿਊਮਨ ਰਾਈਟਸ' Chardikla Time TV ਦੇ ਦਫ਼ਤਰ ਵਿੱਚ ਅਦਾਰਾ Chardikla ਦੇ ਚੇਅਰਮੈਨ ਪਦਮ ਸ਼੍ਰੀ ਸਰਦਾਰ ਜਗਜੀਤ ਸਿੰਘ ਦਰਦੀ ਨੇ ਰਿਲੀਜ਼ ਕੀਤੀ ਹੈ। ਇਸ ਮੌਕੇ ਸਰਦਾਰ ਸਰੂਪ ਸਿੰਘ ਅਲੱਗ ਦੇ ਸਪੁੱਤਰ ਅਤੇ ਅਲੱਗ ਸ਼ਬਦ ਜੱਗ ਚੈਰੀਟੇਬਲ ਟਰਸਟ ਦੇ ਜਨਰਲ ਸਕੱਤਰ ਸੁਖਿੰਦਰਪਾਲ ਸਿੰਘ ਅਲੱਗ, ਪਬਲੀਕੇਸ਼ਨ ਦੇ ਸਕੱਤਰ ਡਾਕਟਰ ਮਹਿੰਦਰਦੀਪ ਸਿੰਘ ਅਲੱਗ, Chardikla Time TV ਦੇ ਡਾਇਰੈਕਟਰ ਹਰਪ੍ਰੀਤ ਸਿੰਘ ਦਰਦੀ ਅਤੇ ਹੋਰ ਪਤਵੰਤੇ ਸੱਜਣ ਮੌਜੂਦ ਰਹੇ।
ਸਿੱਖ ਪੰਥ ਦੇ ਮਹਾਨ ਵਿਦਵਾਨ, ਲਿਖਾਰੀ, ਬੁਲਾਰੇ ਡਾਕਟਰ ਸਰੂਪ ਸਿੰਘ ਜੀ ਅਲਗ, ਜਿਨ੍ਹਾਂ ਨੇ ਸਿੱਖ ਕੌਮ ਵਿੱਚ ਕਿਤਾਬਾਂ ਗੁਰਮਤਿ ਦੀਆਂ, ਗੁਰਬਾਣੀ ਦੀਆਂ, ਸਿੱਖੀ ਦੀਆਂ ਸ਼ਾਨਦਾਰ ਰਵਾਇਤਾਂ, ਸ਼ਾਨਦਾਰ ਵਿਰਾਸਤ ਦੀਆਂ, ਸਿੱਖ ਇਤਿਹਾਸ ਦੀਆਂ ਇਤਨੀਆਂ ਕਮਾਲ ਦੀਆਂ ਲਿਖੀਆਂ, ਕੇਵਲ ਲਿਖੀਆਂ ਹੀ ਨਹੀਂ, ਛਾਪ ਕੇ ਕਰੋੜਾਂ ਦੀ ਗਿਣਤੀ ਵਿੱਚ ਵੀ ਸੰਸਾਰ ਭਰ ਵਿੱਚ ਵੱਖ-ਵੱਖ ਧਰਮਾਂ ਦੇ ਲੋਕਾਂ ਕੋਲ ਪਹੁੰਚਾਈਆਂ। ਉਹਨਾਂ ਵੱਲੋਂ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਤਾਬਦੀ ਸਮੇਂ ਲਿਖੀ ਗਈ ਇਹ ਪੁਸਤਕ ਦਾ ਅੰਗਰੇਜ਼ੀ ਅਨੁਵਾਦ ਅੱਜ ਅਸੀਂ Chardikla Time TV ਦੇ ਦਫ਼ਤਰ ਵਿੱਚ ਰਿਲੀਜ਼ ਕਰ ਰਹੇ ਹਾਂ, ਕਿਉਂਕਿ ਇਸ ਪੁਸਤਕ ਦੀ ਬਹੁਤ ਲੋੜ ਸੀ।
ਬੰਦ ਕਰ ਦੇ ਫੋਨ, ਫੋਨ ਬੰਦ ਵਿੱਚ। ਜੈ ਕਰ ਜੇ।
ਅੰਗਰੇਜ਼ੀ ਦੇ ਵਿੱਚ ਸਿੱਖ ਇਤਿਹਾਸ ਬਹੁਤ ਘੱਟ ਉਪਲਬਧ ਹੈ, ਲੇਕਿਨ ਡਾਕਟਰ ਸਾਹਿਬ ਨੇ ਅੰਗਰੇਜ਼ੀ ਵਿੱਚ, ਹਿੰਦੀ ਵਿੱਚ, ਪੰਜਾਬੀ ਤੋਂ ਇਲਾਵਾ ਪੁਸਤਕਾਂ ਲਿਖ ਕੇ ਬਹੁਤ ਵੱਡੀ ਸੇਵਾ ਕੀਤੀ ਹੈ। ਅੱਜ ਡਾਕਟਰ ਸਰੂਪ ਸਿੰਘ ਜੀ ਅਲੱਗ ਭਾਵੇਂ ਸੱਚਖੰਡ ਵਿੱਚ ਚਲੇ ਗਏ, ਲੇਕਿਨ ਉਹਨਾਂ ਦੇ ਹੋਣਹਾਰ ਬੱਚਿਆਂ ਨੇ ਉਹਨਾਂ ਵੱਲੋਂ ਪਾਈ ਹੋਈ ਸ਼ਾਨਦਾਰ ਪਰਿਪਾਟੀ ਨੂੰ ਜ਼ਿੰਦਾ ਰੱਖਿਆ ਹੈ ਅਤੇ ਜਿੱਥੇ ਜਿੱਥੇ ਵੀ ਸੰਗਤਾਂ ਦੀ ਮੰਗ ਆਉਂਦੀ ਹੈ ਜਾਂ ਜਿੱਥੇ ਜਿੱਥੇ ਵੀ ਲੋੜ ਹੁੰਦੀ ਹੈ, ਉੱਥੇ ਉੱਥੇ ਆਪ ਜਾ ਕੇ ਇਹ ਪੁਸਤਕਾਂ ਦੇ ਲੰਗਰ ਲਗਾ ਕੇ ਸੇਵਾ ਕਰ ਰਹੇ ਹਨ। ਅਦਾਰਾ Chardikla ਵੱਲੋਂ ਵੀ ਸਮੇਂ-ਸਮੇਂ ਯਥਾਸ਼ਕਤ ਆਪਣੇ ਵੱਲੋਂ ਪੁਸਤਕਾਂ ਛਪਵਾ ਕੇ ਸਰਕਾਰੀ ਅਫੀਸਰ ਸਾਹਿਬਾਨ ਅਤੇ ਪ੍ਰਸਿੱਧ ਲਿਖਾਰੀਆਂ, ਲੇਖਕਾਂ ਪਾਸੇ ਪੁਸਤਕਾਂ ਪਹੁੰਚਾਉਣ ਦਾ ਯਤਨ ਚੱਲਦਾ ਆ ਰਿਹਾ ਹੈ। ਪਿਛਲੇ ਬਹੁਤ ਲੰਬੇ ਸਮੇਂ ਤੋਂ, ਜਦੋਂ ਤੋਂ ਡਾਕਟਰ ਸਾਹਿਬ ਨੇ ਪੁਸਤਕਾਂ ਲਿਖਣੀਆਂ ਸ਼ੁਰੂ ਕੀਤੀਆਂ, ਖਾਸ ਕਰਕੇ ਸ੍ਰੀ ਹਰਿਮੰਦਰ ਸਾਹਿਬ ਬਾਰੇ ਜਿਹੜੀ ਪੁਸਤਕ ਉਹਨਾਂ ਨੇ ਲਿਖੀ, ਉਹ ਤਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਵਾਰ-ਵਾਰ ਛਪਦੀ ਰਹੀ ਅਤੇ ਉਸਦੇ ਸੈਂਕੜੇ ਐਡੀਸ਼ਨ ਛਪ ਚੁੱਕੇ ਹਨ। ਇਸੇ ਤਰ੍ਹਾਂ ਸਿੱਖੀ ਦੀ ਸ਼ੋਭਾ ਸ਼ੀਲਾ ਨੂੰ ਵਧਾਉਣ ਵਾਲੀਆਂ ਐਕਸੀਲੈਂਸ ਇਨ ਸਿੱਖੀਜ਼ਮ ਵਰਗੀਆਂ ਜੋ ਦੂਸਰੇ ਵਿਦਵਾਨਾਂ ਦੇ ਸਿੱਖਾਂ ਬਾਰੇ ਵਿਚਾਰ ਹਨ, ਦੂਸਰੀਆਂ ਕੌਮਾਂ ਦੇ ਨੇਤਾਵਾਂ ਦੇ ਸਿੱਖ ਧਰਮ ਬਾਰੇ ਜੋ ਅਨੁਭਵ ਹਨ, ਉਹਨਾਂ ਨੂੰ ਉਹਨਾਂ ਨੇ ਇਕੱਠਾ ਕਰਕੇ ਜਿਸ ਸੁੰਦਰ ਢੰਗ ਦੇ ਨਾਲ ਪੇਸ਼ ਕੀਤਾ ਹੈ, ਉਸ ਨਾਲ ਵੀ ਸਾਡੀ ਜੋ ਧਰਮ ਦੀ ਗ੍ਰੇਟਨੈਸ ਹੈ, ਉਸ ਵਿੱਚ ਵਾਧਾ ਹੋਇਆ ਹੈ ਅਤੇ ਦੂਜੇ ਧਰਮਾਂ ਦੇ ਲੋਕਾਂ ਨੂੰ ਸਿੱਖ ਧਰਮ ਦੀਆਂ ਵਿਸ਼ੇਸ਼ਤਾਵਾਂ ਦਾ ਪਤਾ ਲੱਗਿਆ ਹੈ। ਮੈਂ ਬਹੁਤ ਖੁਸ਼ ਹਾਂ ਕਿ ਉਹਨਾਂ ਦੇ ਹੋਣਹਾਰ ਬੱਚਿਆਂ ਨੇ ਇਹ ਪੁਸਤਕਾਂ ਅੰਗਰੇਜ਼ੀ ਵਿੱਚ ਤਿਆਰ ਕਰਵਾ ਕੇ ਇੱਥੇ ਲਿਆਂਦੀਆਂ ਹਨ, ਜੋ ਬਹੁਤ ਜਲਦੀ ਸਾਡੇ ਅਦਾਰੇ ਵੱਲੋਂ ਸਾਰੇ ਪੰਜਾਬ ਦੇ ਵਿੱਚ ਹਾਈ ਐਫ ਸਕੂਲ ਪਹੁੰਚਾਈਆਂ ਜਾਣਗੀਆਂ ਅਤੇ ਉੱਥੇ ਪਹੁੰਚਾਈਆਂ ਜਾਣਗੀਆਂ ਜਿੱਥੇ ਲੋਕ ਪੜ੍ਹਦੇ ਹਨ ਅਤੇ ਉਹਨਾਂ ਦੇ ਪਰਿਵਾਰ ਪੜ੍ਹਦੇ ਹਨ, ਅਤੇ ਫਿਰ ਜਦੋਂ ਆਪਸ ਵਿੱਚ ਬੈਠਦੇ ਹਨ ਤਾਂ ਉੱਥੇ ਬੈਠ ਕੇ ਡਿਸਕਸ ਕਰਕੇ, ਮਿਸਾਲ ਦੇ ਤੌਰ 'ਤੇ ਗੁਰੂ ਤੇਗ ਬਹਾਦਰ ਸਾਹਿਬ ਦੀ ਅਦੁੱਤੀ ਸ਼ਹਾਦਤ ਦੀ ਗਾਥਾ, ਦਸਮ ਪਾਤਸ਼ਾਹ ਦੀ ਸ਼ਹਾਦਤ ਦੀ ਗਾਥਾ ਅਤੇ ਉਹਨਾਂ ਦੇ ਲਾਡਲੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੀ ਗਾਥਾ, ਜਿਸ ਤਰ੍ਹਾਂ ਭਾਰਤ ਦੇ ਪ੍ਰਧਾਨ ਮੰਤਰੀ ਨੇ ਸਾਰੀ ਦੁਨੀਆ ਦੇ ਵਿੱਚ ਆਪਣੀਆਂ ਐਮਬੈਸੀਆਂ ਰਾਹੀਂ ਪਹੁੰਚਾਈ ਹੈ, ਦੇਸ਼ ਦੇ ਸਾਰੇ ਸਕੂਲਾਂ ਦੇ ਵਿੱਚ ਸਿਲੇਬਸ ਵਿੱਚ, ਔਰ 26 ਦਸੰਬਰ ਵਾਲੇ ਦਿਨ ਬਾਲ ਦਿਵਸ ਮਨਾਉਣ ਦੀ ਜੋ ਨਵੀਂ ਪ੍ਰਥਾ ਸ਼ੁਰੂ ਕੀਤੀ ਹੈ, ਇਹ ਵੀ ਸਾਡੇ ਸਾਰਿਆਂ ਲਈ ਬੜੀ ਤਸੱਲੀ ਔਰ ਖੁਸ਼ੀ ਵਾਲੀ ਗੱਲ ਹੈ ਕਿ ਸਾਰਾ ਦੇਸ਼ ਅੱਜ ਗੁਰੂ ਤੇਗ ਬਹਾਦਰ ਸਾਹਿਬ, ਗੁਰੂ ਗੋਬਿੰਦ ਸਿੰਘ ਮਹਾਰਾਜ ਅਤੇ ਉਹਨਾਂ ਦੀ ਸਾਹਿਬਜ਼ਾਦਿਆਂ ਦੀ ਕੀਤੀ ਲਾਸਾਨੀ ਕੁਰਬਾਨੀ ਨੂੰ ਯਾਦ ਕਰਕੇ ਆਪਣੀ ਹਿੰਦੁਸਤਾਨੀ ਕੌਮ ਨੂੰ ਪ੍ਰੇਰਨਾ ਕਰ ਰਿਹਾ ਹੈ ਕਿ ਤੁਸੀਂ ਵੀ ਗੁਰੂ ਸਾਹਿਬ ਦੇ ਰਸਤੇ ਉੱਤੇ ਚੱਲ ਕੇ ਆਪਣਾ ਜੀਵਨ ਸਫਲ ਕਰੋ। ਮੈਂ ਅੱਜ ਇਸ ਪੁਸਤਕ ਦੀ ਰਿਲੀਜ਼ ਹੋਣ 'ਤੇ ਸਾਰਿਆਂ ਨੂੰ ਹਾਰਦਿਕ ਵਧਾਈ ਪੇਸ਼ ਕਰਦਾ ਹੋਇਆ ਕਹਾਂਗਾ ਕਿ ਤੁਸੀਂ ਜ਼ਰੂਰ ਇਸ ਪੁਸਤਕ ਨੂੰ ਪੜ੍ਹੋ। ਜਿਹੜੇ ਅੰਗਰੇਜ਼ੀ, ਹਿੰਦੀ ਵਿੱਚ ਪੜ੍ਹਦੇ ਹਨ, ਜੇ ਪੰਜਾਬੀ ਵਿੱਚ ਪੜ੍ਹਦੀ ਤਾਂ ਪੰਜਾਬੀ ਵਿੱਚ ਵੀ ਬਹੁਤ ਵੱਡੀ ਗਿਣਤੀ ਵਿੱਚ ਇਹ ਪੁਸਤਕ ਅਵੇਲੇਬਲ ਹੈ। ਮੈਨੂੰ ਆਸ ਹੈ ਕਿ ਸਾਡੇ ਦਰਸ਼ਕ ਇਹਨਾਂ ਪੁਸਤਕਾਂ ਨੂੰ ਪੜ੍ਹ ਕੇ ਲਾਭ ਉਠਾ ਕੇ ਆਪਣਾ ਜੀਵਨ ਸਫਲ ਕਰਨਗੇ।